raag moolaval mahalla 5 kar 13 padtal ik ओंकार satgur prasad mohan neend la aave haave haar kajar bastar aabharn kinne odini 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 kab ghar aave ri raha sarne sohagan charan sheesh dhar lalan moh me malav hu ਕਬ ਘਰ ਆ ਵੈਰੀ ਸੁਨੋ ਸਹੇਰੀ ਮਿਲਨ ਬਾਤ ਕਾਹੂੰ ਸਗਰੋ ਅੰਮਟਾਵਹੁ ਤਉ ਘਰ ਹੀ ਲਾਲਨ ਪਾਵਹੁ ਤਬ ਰਸ ਮੰਗਲ ਗੁਣ ਗਾਵਹੁ ਆਣ ਦੇ ਰੂਪ ਧਿਆਵਹੁ ਨਾਨਕ ਦਵਾਰੈ ਆਇਓ ਤਉ ਮੈਂ ਲਾਲਨ ਪਾਇਓ ਰੀ ਮੋਹਣ ਰੂਪ ਦਿਖਾਵੇ ਆਬ ਮੋਹੇ ਨੀਂਦ ਸੁਹਾਵੇ ਸਭ ਮੇਰੀ ਤਖਾ ਬੁਝਾਨੀ ਅਬ ਮੈਂ ਸਹਜ ਸਮਾਨੀ ਮੀਠੀ ਪ੍ਰਹਿ ਕਹਾਣੀ ਮੋਹਨ ਲਾਲਨ ਪਾਇਓ ਰੀ ਰਹਾਉ ਦੂਜਾ ਬਲਾਵਲ ਮਹੱਲਾ ਪੰਜਵਾਂ ਮੋਰੀ ਅਹੰਗ ਜਾਇ ਦਰਸ਼ਨ ਪਾਵਤ ਹੀ ਰਾਚ ਹੋ ਨਾਥ ਹੀ ਸਹਾਈ ਸੰਤਨਾ ਅਬ ਚਰਨ ਗਹਿ ਰਹਾਉ ਆਹੀ ਮਨ ਅਵਰਨਾ ਪਾਵੈ ਚਰਨਾਵੈ ਚਰਨਾਵੈ ਉਲਜਿਓ ਆਲਮਕਰੰਦ ਕਮਲ ਜਿਓ ਅਨ ਰਸ ਨਹੀਂ ਚਾਹੈ ਏਕੈ ਹਰ ਲਾਹੈ ਅਨਤੇ ਟੂਟੀ ਐ ਰਖਤੇ ਛੂਟੀ ਐ ਮਨ ਹਰ ਰਸ ਘੂਟੀ ਐ ਸੰਗ ਸਾਧੂ ਉਲਟੀ ਐ ਹਨ ਨਾਹੀ ਨਾਹੀ ਰੇ ਨਾਨਕ ਪ੍ਰੀਤ ਚਰਨ ਚਰਨ へ ਰਾਗ ਬਲਾਵਲ ਮਹੱਲਾ ਨਵਾਂ ਦੋ ਪਦੀ ਇਕ ਓੰਕਾਰ ਸਤਿਗੁਰ ਪ੍ਰਸਾਦੁ ਦੁਖ ਹਰਤਾ ਹਰ ਨਾਮੁ ਪਛਾਨੂ ਅਜਾ ਮਲ ਗਨ ਕਾ ਜਿਹੇ ਸਿਮਰਤ ਮੁਗਤ ਭਏ ਜੀ ਜਾਨੂ ਰਹਾਉ ਗਜ ਕੀ ਤਰਾਸ ਮਿਟੀ ਸ਼ਿਨੂ ਮਹਿ ਜਬ ਹੀ ਰਾਮ ਬਖਾਨੂ ਨਾਰਦ ਕਹਿਤ ਸੰਤ ਧੂ ਬਾਰਕ ਭਜਨ ਮਾਹੇ ਲਪਟਾਨੂ ਅਚਲ ਅਮਰ ਨਿਰਭੈ ਪਦ ਪਾਇਉ ਜਗਤ ਜਾਹੇ ਹੈਰਾਨੂ ਨਾਨਕ ਕਹਿਤ ਭਗਤ ਰਸ ਕਹਾਰ ਨਿਕਟਤਾ ਹੈ ਤੁਮ ਮਾਨੂ ਬਲਾਵਲ ਮਹੱਲਾ ਨਵਾ ਹਰ ਕੇ ਨਾਮ ਬਿਨਾ ਦੁਖ ਪਾਵੈ ਭਗਤ ਬਿਨਾ ਸਹਸਾਨਹਿ ਚੂਕੈ ਗੁਰ ਇਹੋ ਭੇਦ ਬਤਾਵੈ ਰਹਾਉ ਕਹਾ ਭਇਓ ਤੀਰਥ ਬਰਤ ਕੀਏ ਰਾਮ ਸਰਨ ਨਹੀਂ ਆਵੇ ਜੋਗ ਜਗ નિਹਪਲ ਤੇ ਮਾਨੋ ਜੋ ਪ੍ਰਭ ਜਸ ਬਿਸਰਾਵੇ ਮਾਨ ਮੋਹ ਦੋਨੋਂ ਕੋ ਪਰਹਰ ਗੋਬਿੰਦ ਕੇ ਗੁਣ ਗਾਵੇ ਕਹੋ ਨਾਨਕ ਇਹ ਬਿਦ ਕੋ ਪ੍ਰਾਣੀ ਜੀਵਨ ਮੁਕਤ ਕਹਾਵੇ ਬਲਾਵਲ ਮਹੱਲਾ ਨੋ ਜਾ ਮੈਂ ਭਜਨ RAM ਕੋ ਨਾਹੀ ਤੇਹ ਨਰ ਜਨਮ ਅਕਾਰਥ ਖੋਇਆ ਯਹ ਰਾਖੋ ਮਨ ਮਾਹੀ ਰਹਾ ਤੀਰਥ ਕਰੈ ਬਰਤ ਪੁਨ ਰੱਖੈ ਨਹਿ ਮਨੂਆ ਬਸ ਜਾਕੋ ਨਹਿ ਫਲ ਧਰਮ ਤਾਹੇ ਤੁਮ ਮਾਨਹੁ ਸਾਚ ਕਹਿਤ ਮੈਂ ਜਾ ਕਉ ਜੈਸੀ ਪਾਹਨ ਜਨਮ ਰੱਖਿਓ ਭੀਦੈ ਨਾਹੀ ਤੇ ਪਾਣੀ ਤੈਸੀ ਤੁਮ ਤਾਹੇ ਪਛਾਨੂ ਭਗਤ ਹੀਨ ਜੋ ਪ੍ਰਾਣੀ ਕਲਮੈ ਮੁਕਤ ਨਾਮ ਤੇ ਪਾਵਤ ਗੁਰਿ ਇਹ ਭੇਦ ਬਤਾਵੇ ਕਹੋ ਨਾਨਕ ਸੋਈ ਨਰ ਗਰੁਆ ਜੋ ਪ੍ਰਭ ਕੇ ਗੁਣ ਗਾਵੇ ਬਲਾਵਲ ਅਸ਼ਟਪਦੀਆ ਮਹਲਾ ਪਹਿਲਾ ਘਰ ਦਸਵਾ ਇਕ ਓਅੰਕਾਰ ਸਤਗੁਰ ਪ੍ਰਸਾਦ ਨਿਕਟ ਵਸੈ ਦੇਖੈ ਸਭ ਸੋਈ ਗੁਰਮੁਖ ਵਿਰਲਾ ਬੂਜੈ ਕੋਈ ਵਿਣ ਭੈ ਪਇ ਭਗਤ ਨਾ ਹੋਈ ਸ਼ਬਦ ਰਤੇ ਸਦਾ ਸੁਖ ਹੋਈ ਐਸਾ ਗਿਆਨ ਪਦਾਰਥ ਨਾਮ ਗੁਰਮੁਖ ਪਾਵਸ ਰਸ ਰਸ ਮਾਨ ਰਹਾਉ ਗਿਆਨ ਗਿਆਨ ਕਥੈ ਸਭ ਕੋਈ ਕਥ ਕਥ ਬਾਦ ਕਰੇ ਦੁਖ ਹੋਈ ਕਾਥ ਕਹਿਣੇ ਤੇ ਰਹੈ ਨਾ ਕੋਈ ਬਿਨ ਰਸ ਰਾਤੇ ਮੁਕਤ ਨਾ ਹੋਈ ਗਿਆਨ ਧਿਆਨ ਸਭ ਗੁਰ ਤੇ ਹੋਈ ਸਾਚੀ ਰਹਿਤ ਸਾਚਾ ਮਨ ਸੋਈ ਮਨ ਮੁਖ ਕਥਨੀ ਹੈ ਪਰ ਰਹਿਤ ਨਾ ਹੋਈ ਨਾਮੁ ਭੂਲੇ ਥਾਉ ਨਾ ਕੋਈ ਮਨ ਮਾਇਆ ਬੰਦੇਉ ਸਰ ਜਾਲ ਘਟ ਘਟ ਵਿਆਪ ਰਿਓ ਬੇਖ ਨਾਲ ਜੋ ਆਂਜੈ ਸੋ ਦੀਸੈ ਕਾਲ ਕਾਰਜ ਸੀ ਦੋ ਹਿਰਦੈ ਸੰਭਾਲ ਸੋ ਗਿਆਨੀ ਜਿਨ ਸ਼ਬਦ ਲਿਵਲਾਈ ਮਨ ਮੁਖ ਹਉ ਮੈਂ ਪਤ ਗਵਾਈ ਆਪੇ ਕਰਤਾ ਭਗਤ ਕਰਾਈ ਗੁਰਮੁਖਿ ਆਪੇ ਦੇ ਵਢਿ ਆਈ ਰਹਿਣ ਅੰਧਾਰੀ ਨਿਰਮਲ ਜੋਤ ਨਾਮ ਬਿਨਾ ਝੂਠੇ ਕੋ ਚਲ ਕਸ਼ੋਤ ਵੇਦ ਪੁਕਾਰੈ ਭਗਤ ਸਰੂਪ ਸੁਣ ਸੁਣ ਮਾਨੈ ਵੇਖੈ ਜੋਤਿ ਸਾਤਰ ਸਿਮਰਤ ਨਾਮ ਦਿਰਡਾਮੰ ਗੁਰਮੁਖ ਸ਼ਾਂਤ ਊਤਮ ਕਰਾਮੰ ਮਨਮੁਖ ਜੋਨੀ ਦੂਖ ਸਹਾਮੰ ਬੰਦਨ ਟੂਟੇ ਇਕ ਨਾਮ ਵਸਾਮੰ ਮੰਨੇ ਨਾਮ ਸਚੀ ਪਤ ਪੂਜਾ ਕਿਸ ਵੇਖਾਂ ਨਾਹੀ ਕੋ ਦੂਜਾ ਦੇਖ ਕਹਉ ਭਾਵੇ ਮਨ ਸੋਈ ਨਾਨਕ ਕਹ ਅਵਰ ਨਹੀਂ ਕੋਈ ਬਲਾਵਲ ਮਹੱਲਾ ਪਹਿਲਾ ਮਨ ਕਾ ਕਹਿਆ ਮਨਸਾ ਕਰੈ ਇਹੋ ਮਨ ਪੁੰਨ ਪਾਪ ਉਚਰੈ ਮਾਇਆ ਮਦ ਮਾਤੇ ਤ੍ਰਿਪਤ ਨਾ ਆਵੈ ਤ੍ਰਿਪਤ ਮੁਕਤ ਮਨ ਸਾਚਾ ਭਾਵੇ ਤਨ ਤਨ ਕਲਤ ਸਭ ਦੇਖ ਅਭਮਾਨਾ ਬਿਨ ਨਾਮ ਹੈ ਕਿਸ ਸੰਗ ਨਾ ਜਾਨਾ ਰਹਾਉ ਕੀ ਚਿਹਰਸ ਭੋਗ ਖੁਸ਼ੀਆਂ ਮਨ ਕੇਰੀ ਧਨ ਲੋਕਾਂ ਤਨ ਭਸਮੈ ਢੇਰੀ ਖਾਕੂ ਖਾਕਰ ਲੈ ਸਭ ਫੈਲ ਬਿਨ ਸ਼ਬਦੈ ਨਹੀਂ ਉਤਰੈ ਮੈਨ ਗੀਤ ਰਾਗ ਘਨ ਤਾਲ ਸੇ ਕੂਰੇ ਤ੍ਰਿਹੋ ਗੁਣ ਉਪਜੈ ਬਿਨ ਸਹਿ ਦੂਰੇ ਦੂਜੀ ਦੁਰਮਤ ਦਰਦ ਨਾ ਜਾਏ ਛੋਟਾ ਗੁਰਮukh दारू ਗੁਣ ਗਾਏ ਧੋਤੀ ਉਜਲ ਤਿਲਕ ਗਲ ਮਾਲਾ ਅੰਤਰ ਕ੍ਰੋਧ ਪੜਹਿ ਨਾਥ ਸਾਲਾ ਨਾਮ ਵਿਸਾਰ ਮਾਇਆ ਮਦ ਪੀਆ ਬਿਨ ਗੁਰ ਭਗਤ ਨਾਹੀ ਸੁਖ ਖੀਆ ਸੂਕਰ ਸਵਾਨ ਗਰਧਭ ਮੰਜਾਰਾ ਪਸ਼ੂ ਮਲੇਸ਼ ਨੀਚ ਚੰਡਾਲਾ ਗੁਰ ਤੇ ਮੋਹ ਫੇਰੇ ਤੈਨ ਜੋਨ ਪਵਾਈਐ ਵੰਦਨ ਬਾਂ ਦਿਹਾਈਐ ਜਾਈਐ ਗੁਰ ਸੇਵਾ ਤੇ ਲਹਿ ਪਦਾਰਥ ਹਿਰਦੈ ਨਾਮ ਸਦਾ ਕਿਰਤਾਰਥ ਸਾਚੀ ਦਰਗਾਹ ਪੂਛ ਨਾ ਹੋਏ ਮਾਨੇ ਹੁਕਮ ਸੀਜੈ ਦਰਸੋਏ ਸਤਗੁਰ ਮਿਲੈ ਤਾਂ ਤਿਸ ਕਉ ਜਾਣੈ ਰਹਿ ਰਜਾਈ ਹੁਕਮ ਪਛਾਨੈ ਹੁਕਮ ਪਛਾਨ ਸੱਚੈ ਦਰਵਾਸ ਕਾਲ ਵਿਕਾਲ ਸ਼ਬਦ ਭਏ ਨਾਸ ਰਹਿ ਅਤੀਤ ਜਾਣੈ ਸਭ ਤਿਸ ਕਾ ਤਨ ਮਨ ਅਰਪੈ ਹੈ ਇਹੋ ਜਿਸ ਕਾ ਨਾ ਉਹ ਆਵੇ ਨਾ ਉਹ ਜਾਏ ਨਾਨਕ ਸਾਚੇ ਸਾਚ ਸਮਾਏ ਬਲਾਵ ਮਹਲਾ ਤੀਜਾ ਅਸ਼ਟਪਦੀ ਘਰ ਦਸਵਾ ਇਕ ਓੰਕਾਰ ਸਤਗੁਰ ਪ੍ਰਸਾਦ ਜਗ ਕਉਆ ਮੁਖ ਚੁੰਚ ਗਿਆਨ ਅੰਤਰ ਲੋਭ ਝੂਠ ਅਭਮਾਨ ਬਿਨ ਨਾਮੈ ਪਾਜ ਲਹਿਗ ਨਿਧਾਨ ਸਤਗੁਰ ਸੇਵ ਨਾਮ ਵਸੈ ਮਨ ਚੀਤਾ ਗੁਰ ਭੇਟੇ ਹਰ ਨਾਮ ਚਿਤਾਵੇ ਬਿਨ ਨਾਮੈ ਹੋਰ ਝੂਠ ਪ੍ਰੀਤ ਰਹਾਉ ਗੁਰ ਕਹਿਆ ਆਸਾਕਾਰ ਕਮਾਵਹੁ ਸ਼ਬਦ ਚੀਨ ਸਹਿਜ ਘਰ ਆਵਹੁ ਸਾਚੈ ਨਾਏ ਵਡਾਈ ਪਾਵੋ ਆਪ ਨਾ ਬੂਜੈ ਲੋਕ 부ਝਾਵੈ ਮਨ ਕਾ ਅੰਦਾ ਅੰਧ ਕਮਾਵੇ ਦਰ ਕਰ ਮਹਿਲ ਠੌਰ ਕੈਸੀ ਪਾਵੇ ਹਰ ਜੀਉ ਸੇਵੀਐ ਅੰਤਰ ਜਾਮੀ ਘਟ ਘਟ ਅੰਤਰ ਜਿਸ ਕੀ ਜੋਤ ਸਮਾਨੀ ਤਿਸ ਨਾਲ ਕੀਆ ਚੱਲੈ ਪਹਿ ਨਾਮੀ ਸਾਚਾ ਨਾਮ ਸਾਚੈ ਸ਼ਬਦ ਜਾਨੈ ਆਪੈ ਆਪ ਮਿਲੈ ਚੂਕੈ ਅਭਮਾਨੈ ਗੁਰਮਖ ਨਾਮ ਸਦਾ ਸਦਾ ਬਖਾਨੈ ਸਤਗੁਰ ਸੇਵੈ ਦੂਜੀ ਦੁਰਮਤ ਜਾਈ ਔਗਣ ਕਾਟ ਪਾਪਾ ਮਤ ਖਾਈ ਕੰਚਨ ਕਾਇਆ ਜੋਤੀ ਜੋਤ ਸਮਾਈ ਸਤਗੁਰ ਮਿਲੈ ਵੱਡੀ ਵਡਿਆਈ ਦੁਖ ਕਾਟੈ ਹਿਰਦੈ ਨਾਮ ਵਸਾਈ ਨਾਮ ਰੱਤੇ ਸਦਾ ਸੁਖ ਪਾਈ ਗੁਰਮਤਿ ਮਾਨਿਆ ਕਰਨੀ ਸਾਰ ਗੁਰਮਤਿ ਮਾਨਿਆ ਮੋਖ ਦਵਾਰ ਨਾਨਕ ਗੁਰਮਤਿ ਮਾਨਿਆ ਪਰਵਾਰੈ ਸਾਧਾਰ ਬਲਾਵਲ ਮਹੱਲਾ ਚੌਥਾ ਅਸ਼ਟਪਦੀਆਂ ਘਰ 11ਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਆਪੈ ਆਪ ਖਾਏ ਹੋ ਮਿਟੈ ਅਨ ਦਿਨ ਹਰ ਰਸ ਗੀਤ ਗਵਈਆ ਗੁਰਮੁਖ ਪਰ ਚੈ ਕੰਚਨ ਕਾਇਆ ਨਿਰਪਉ ਜੋਤੀ ਜੋਤ ਮਲਈਆ ਮੈਂ ਹਰ ਹਰ ਨਾਮ ਆਧਾਰ ਰਮਈਆ ਖਿਨ ਪਲ ਰਹੈ ਨਾ ਸਕੋ ਬਿਨ ਨਾਵੇਂ ਗੁਰਮੁਖ ਹਰ ਹਰ ਪਾਠ ਪੜਈਆ ਰਹਾਉ ਏਕ ਗਿਰਹੋ ਦਸ ਦਵਾਰ ਹੈ ਜਾ ਕੀ ਅਹਨਸ ਤਸਕਰ ਪੰਜ ਚੋਰ ਲਗਈਆ ਧਰਮ ਅਰਥ ਸਭ ਹਿਰ ਲੇ ਜਾਵਹਿ ਮਨ ਮੁਖ ਅੰਦਲੇ ਖਬਰ ਨਾ ਪਈਆ ਕੰਚਨ ਕੋਟ ਬਹੁ ਮਾਨਕ ਭਰਿਆ ਜਾਗੇ ਗਿਆਨ ਤਤ ਲਿਵ ਲਈਆ ਤਸ ਕਰੇ ਰੂ ਆਏ ਲੋਕਾਨੇ ਗੁਰ ਕੈ ਸ਼ਬਦ ਪਕੜ ਬੰਦ ਪਈਆ ਹਰ ਹਰ ਨਾਮ ਕੋਤ ਬੋਹਿਤਾ ਛੇਵਟ ਸ਼ਬਦ ਗੁਰ ਪਾਰ ਲੰਘਈਆ ਜਮ ਜਗਾਤੀ ਨੇੜ ਨਾ ਆਵੇ ਨਾ ਕੋ ਤਸਕਰ ਚੋਰ ਲਗਈਆ ਹਰ ਗੁਣ ਗਾਵੇ ਸਦਾ ਦਿਨ ਰਾਤੀ ਮੈਂ ਹਰ ਜਸ ਕਹਤੇ ਅੰਤ ਨਾ ਲਹੀਆ ਗੁਰਮੁਖ ਮਨੁਆ ਇਕਤ ਘਰ ਆਵੇ ਮਿਲਉ ਗੋਪਾਲ ਨਿਸ਼ਾਨ ਬਜਈਆ ਨੈਣੀ ਦੇਖ ਦਰਸ ਮਨ ਤ੍ਰਿਪਤੈ ਸਰਵਨ ਬਾਣੀ ਗੁਰ ਸ਼ਬਦ ਸੁਣਈਆ ਸੁਣ ਸੁਣ ਆਤਮ ਦੇਵ ਹੈ ਭੀਨੀ ਰਸ ਰਸ RAM ਗੋਪਾਲ ਰਵਈਆ ਤ੍ਰੈ ਗੁਣ ਮਾਇਆ ਮੋਹਿ ਵਿਆਪੀ ਤੁਰਿਆ ਗੁਣ ਹੈ ਗੁਰਮੁਖ ਲਹੀਆ ਏਕ ਦ੍ਰਿਸ਼ਟ ਸਭ ਸਮ ਕਰ ਜਾਣੈ ਨਦਰਿ ਆਵੈ ਸਭ ਬ੍ਰਹਮ ਪਸਰੀਆ RAM ਨਾਮ ਹੈ ਜੋਤ ਸਬਾਈ ਗੁਰਮੁਖ ਆਪੇ ਲਖ ਲਖਈਆ ਨਾਨਕ ਦੀਨ ਦਿਆਲ ਭਏ ਹੈ ਭਗਤ ਭਾਏ ਹਰ ਨਾਮ ਸਮਈਆ ਬਲਾਵ ਮਹੱਲਾ ਚੌਥਾ ਹਰ ਹਰ ਨਾਮ ਸੀਤਲ ਜਲ ਧਾਵੋ ਹੋ ਹਰ ਚੰਦਨ ਵਾਸ ਸੁਗੰਧ ਗੰਧਈਆ ਮਿਲ ਸਤ ਸੰਗਤ ਪਰਮ ਪਦ ਪਾਇਆ ਮੈਂ ਹਿਰਡ ਪਲਾਸ ਸੰਗ ਹਰ ਬੁਹੀਆ ਜਪ ਜਗਨਨਾਥ ਜਗਦੀਸ਼ ਗਸਈਆ ਸਰਨ ਪਰੇ ਸੇ ਜਨ ਉੱਭਰੇ ਜਿਉ ਪ੍ਰਹਿਲਾਦ ਉਧਾਰ ਸਮਈਆ ਰਹਾਉ ਪਾਰ 18 ਮਹ ਚੰਦਨ ਊਤਮ ਚੰਦਨ ਨੇਕਟ ਸਭ ਚੰਦਨ ਹੋਈਆ ਸਾਕਤ ਕੂੜੇ ਉੂਬ ਸੋਕ ਹੂਏ ਮਨ ਅਬਮਾਨ ਵਿਛੜ ਦੂਰ ਗਈਆ ਹਰ ਗਤ ਮਿਤ ਕਰਤਾ ਆ ਪੇ ਜਾਣੈ ਸਭ ਬਿਦ ਹਰ ਹਰਿ ਆਪ ਬਨਈਆ ਜਿਸ ਸਤਗੁਰ ਭੇਟੇ ਸੋ ਕੰਚਨ ਹੋਐ ਜੋ ਧੁਰ ਲਿਖਿਆ ਸੂ ਮਟੈ ਨਾ ਮਟਈਆ ਰਤਨ ਪਦਾਰਥ ਗੁਰਮਤਿ ਪਾਵੇ ਸਾਗਰ ਭਗਤ ਪੰਡਾਰ ਖਲਈਆ ਗੁਰ ਚਰਨੀ ਇਕ ਸਰਦਾ ਉਪਜੀ ਮੈਂ ਹਰ ਗੁਣ ਕਹਤੇ ਤ੍ਰਿਪਤ ਨਾ ਪਈਆ ਪਰਮ ਬੈਰਾਗ ਨਿਤ ਨਿਤ ਹਰ ਧਿਆਈ ਮੈਂ ਹਰ ਗੁਣ ਕਹਤੇ ਭਾਵ ਨਹੀਂ ਕਹੀਆ ਬਾਰ ਬਾਰ ਖਿਨ ਖਿਨ ਪਲ ਕਹੀਐ ਹਰ ਪਾਰ ਨਾ ਪਾਵੈ ਪਰੈ ਪਰਈਆ ਸਾਸਤ ਬੇਦ ਪੁਰਾਨ ਪਕਾਰਹਿ ਧਰਮ ਕਰਹੁ ਖਟ ਕਰਮ ਦਰੜਈਆ ਮਨ ਮੁਖ ਪਖੰਡ ਪਰਮ ਵਿਗੂਤੇ ਲੋਭ ਲਹਿਰ ਨਾਪ ਭਾਰ ਬਡਈਆ ਨਾਮ ਜਪਹੁ ਨਾਮੇ ਗਤ ਪਾਵਹੁ ਸਿਮਰਤ ਸਾਸਤਰ ਨਾਮ ਦਰੜਈਆ ਹਉ ਮੈਂ ਜਾਏ ਤਾਂ ਨਿਰਮਲ ਹੋਐ ਗੁਰਮੁਖ ਪਰਚੈ ਪਰਮ ਪਦ ਪਈਆ ਇਹੋ ਜਗ ਵਰਨ ਰੂਪ ਸਭ ਤੇਰਾ ਜਿਤ ਲਾਵਹਿ ਸੇ ਕਰਮ ਕਮਈਆ ਨਾਨਕ ਜੰਤ ਵਜਾਏ ਵਜਹਿ ਜਿਤ ਭਾਵੈ ਤਿਤਰਾਹੀ ਚਲਈਆ ਬਲ ਬਲ ਮਹੱਲਾ ਚੌਥਾ ਗੁਰਮੁਖ ਅਗਮ ਅਗੋਚਰ ਧਿਆਇਆ ਹਉ ਬਲ ਬਲ ਸਤਿਗੁਰ ਸਤਿਪੁਰ ਕਹੀਆ RAM ਨਾਮ ਮੇਰੇ ਪ੍ਰਾਣ ਵਸਾਈ ਸਤਿਗੁਰ ਪਰਸ ਹਰ ਨਾਮ ਸਮਈਆ ਜਨ ਕੀ ਟੇਕ ਹਰ ਨਾਮ ਟਕਈਆ ਸਤਿਗੁਰ ਕੀ ਧਰ ਲਾਗਾ ਜਾਵਾਂ ਗੁਰ ਕਿਰਪਾ ਤੇ ਹਰ ਦਰ ਲਹੀਆ ਰਹਾਉ ਇਹੋ ਸਰੀਰ ਕਰਮ ਕੀ ਧਰਤੀ ਗੋਰਮ ਕਮ ਮੱਥ ਮੱਥ ਤਤ ਕਢਈਆ ਲਾਲ ਜਵੇ ਹਰ ਨਾਮ ਪਰਗਾਸਿਆ ਭਾਂਡੇ ਭਾਉ ਪਵੈ ਤਿਤਈਆ ਦਾਸਨ ਦਾਸ ਦਾਸ ਹੋਏ ਰਹੀਐ ਜੋ ਜਨਰਾਮ ਭਗਤ ਨਿਜ ਭਈਆ ਮਨਬੁੱਧ ਅਰਪ ਧਰਉ ਗੁਰ ਆਗੇ ਗੁਰ ਪ੍ਰਸਾਦੀ ਮੈਂ ਕਥ ਕਥਈਆ ਮਨ ਮੁਖ ਮਾਇਆ ਮੋਹਿ ਵਿਆਪੇ ਇਹੋ ਮਨ ਤ੍ਰਿਸ਼ਨਾ ਜਲ ਤਤ ਖਈਆ ਗੁਰਮਤਿ ਨਾਮ ਅੰਮ੍ਰਿਤ ਜਲ ਪਾਇਆ ਅਗਨ 부ਜੀ ਗੁਰ ਸ਼ਬਦ 부ਝਈਆ ਇਹ ਮਨ ਨਾਚੈ ਸਤਗੁਰ ਆਗੇ ਅਨहद ਸ਼ਬਦ ਧੁਨ ਤੂਰ ਵਜਈਆ ਹਰ ਹਾਰੇ ਉਸਤਤ ਕਰੈ ਦਿਨ ਰਾਤੀ ਰਖ ਰਖ ਚਰਨ ਹਰ ਤਾਲ ਪੂਰਈਆ ਹਰ ਕੈ ਰੰਗ ਰਤਤਾ ਮਨ ਗਾਵੈ ਰਸ ਰਸਾਲ ਰਸ ਸ਼ਬਦ ਰਵਈਆ ਨਿਜ ਕਰ ਧਾਰ ਚੋ ਐ ਅਤ ਨਿਰਮਲ ਜਿਨ ਪੀਆ ਤਨਹੀ ਸੁਖ ਲਹੀਆ ਮਨ ਹਟ ਕਰਮ ਕਰੈ ਅਬਮਾਨੀ ਜਿਉ ਬਾਲਕ ਬਾਲੂ ਘਰ ਉਸਰਈਆ ਆਵੈ ਲਹਿਰ ਸਮੁੰਦ ਸਾਗਰ ਕੀ ਖਿਨ ਮਹਿ ਭਿੰਨ ਭਿੰਨ ਟਹਿ ਪਈਆ ਹਰ ਸਰ ਸਾਗਰ ਹਰ ਹੈ ਆਪੇ ਇਹੋ ਜਗ ਹੈ ਸਭ ਖੇਲ ਖਲਈਆ ਜਿਉ ਜਲ ਤਰੰਗ ਜਲ ਜਲਹਿ ਸਮਾਵੈ ਨਾਨਕ ਆਪੇ ਆਪਰ ਮਈਆ ਬਲਾਵਲ ਮਹੱਲਾ ਚੌਥਾ